तभी रूस चीन हिंद में चढ़ आवे, घोर युद्ध मच कर सत्तर करोड़ से सतारह करोड़ बच जावे। दिल्ली तख्त पर बैठ जावे गुरु की फौज, तबे सबे अमृत पान करे, तबे चले जो पंथ का जम बाण ना पावे। नंगा भुखा मंगता कोई ना जावे, लंगर सबे खावे। तब
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਿੱਖ ਸਰਦਾਰਾਂ ਦਾ ਬਹੁਤ ਜ਼ਿਆਦਾ ਬਿਲੀਵ ਹੈ ਸੌ ਸਾਖੀ ਦੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਦੀ ਪ੍ਰੈਡਿਕਸ਼ਨ, ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀਆਂ ਭਵਿੱਖਬਾਣੀਆਂ ਕੀਤੀਆਂ, ਬਹੁਤ ਜ਼ਿਆਦਾ ਸਿੱਖ ਸਰਦਾਰ ਜਿੰਨੇ ਵੀ ਨੇ ਪੰਜਾਬੀ ਬਹੁਤ ਜ਼ਿਆਦਾ ਬਿਲੀਵ ਕਰਦੇ ਨੇ ਤੇ ਅਸੀਂ ਬਹੁਤ ਜ਼ਿਆਦਾ ਸੱਚ ਹੁੰਦੀਆਂ ਹੋਈਆਂ ਜਿਹੜੀਆਂ ਉਹਨਾਂ ਦੀਆਂ ਭਵਿੱਖਬਾਣੀਆਂ ਨੇ ਅਸੀਂ ਉਹ ਦੇਖੀਆਂ। ਪਾਕਿਸਤਾਨ ਤੇ ਇੰਡੀਆ ਦੇ ਜਿਹੜੇ ਹਾਲਾਤ ਚੱਲ ਰਹੇ ਨੇ, ਬਹੁਤ ਜ਼ਿਆਦਾ ਕਸ਼ੀਦਗੀ ਇਖਤਿਆਰ ਕਰ ਗਏ ਨੇ, ਬਹੁਤ ਜ਼ਿਆਦਾ ਹਾਲਾਤ ਨਾਜ਼ੁਕ ਹੋ ਚੁੱਕੇ ਨੇ ਤੇ ਅੰਦਰ ਇਹਦੇ ਅੰਦਰ ਵੀ ਗੁਰੂ ਗੋਬਿੰਦ ਸਿੰਘ ਦੀ ਜਿਹੜੀ ਪ੍ਰੈਡਿਕਸ਼ਨ ਹੈ ਉਹ ਸਾਨੂੰ ਸੱਚ ਸਾਬਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕੀ ਗੁਰੂ ਗੋਬਿੰਦ ਸਿੰਘ ਜੀ ਦੀ ਭਵਿੱਖਬਾਣੀ ਹੈ, ਕੀ ਉਹਨਾਂ ਦੀ ਪ੍ਰੈਡਿਕਸ਼ਨ ਹੈ, ਇਸ ਮੁਤਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਕਿ ਇੱਕ ਵੱਡੀ ਜੰਗ ਤੋਂ ਬਾਅਦ ਖਾਲਸਾ ਰਾਜ ਆਊਗਾ ਤੇ ਖਾਲਸਾ ਰਾਜ ਚੌਦਾਂ ਹਜ਼ਾਰ ਸਾਲ ਤੱਕ ਕਾਇਮ ਰਹੂਗਾ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਭਵਿੱਖ ਬਾਰੇ ਕੀ ਕਿਹਾ ਸੀ, ਕਿ ਤੀਜੀ ਸੰਸਾਰ ਜੰਗ ਹੋਣ ਹੀ ਵਾਲੀ ਹੈ, ਇੱਕ ਅੰਗਰੇਜ਼ ਨੇ ਖਾਲਿਸਤਾਨ ਦਾ ਸਾਥ ਕਿਉਂ ਦਿੱਤਾ, ਇਸ ਬਾਰੇ ਵੀ ਆਪਾਂ ਇਸ ਵੀਡੀਓ ਵਿੱਚ ਅੱਗੇ ਗੱਲ ਕਰਾਂਗੇ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਵੀ ਜਾਣਾਂਗੇ ਕਿ ਖਾਲਸਾ ਰਾਜ ਆਉਣ ਦੇ ਕੀ ਸੰਕੇਤ ਹਨ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਉਹਨਾਂ ਘਟਨਾਵਾਂ ਬਾਰੇ ਜਿਨ੍ਹਾਂ ਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਜੀ ਨੇ ਸੌ ਸਾਖੀ ਵਿੱਚ ਕੀਤਾ ਹੋਇਆ ਸੀ ਤੇ ਉਹ ਘਟਨਾਵਾਂ ਬੀਤ ਚੁੱਕੀਆਂ ਹਨ। ਇੱਕ ਵਾਰ ਬਹੁਤ ਸਾਰੇ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਸਵਾਲ ਕੀਤਾ ਕਿ ਔਰੰਗਜ਼ੇਬ ਦਾ ਰਾਜ ਤਾਂ ਬਹੁਤ ਸ਼ਕਤੀਸ਼ਾਲੀ ਹੈ, ਇਹ ਰਾਜ ਕਿਵੇਂ ਮੁੱਕੇਗਾ? ਉਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਕਿਹਾ, ਕਾਬਲ ਤੋਂ ਇੱਕ ਕੁੱਤਾ ਯਾਨੀ ਅਬਦਾਲੀ ਆਵੇਗਾ ਤੇ ਇਸ ਦਾ ਰਾਜ ਮਿਟਾ ਦੇਵੇਗਾ। ਉਸ ਦਾ ਰਾਜ ਮਿਟਾਉਣ ਤੋਂ ਬਾਅਦ ਅਬਦਾਲੀ ਖਾਲਸੇ ਨਾਲ ਭਿੜੂਗਾ ਤੇ ਅਬਦਾਲੀ ਵੀ ਖਤਮ ਹੋ ਜਾਊਗਾ ਤੇ ਇਸੇ ਹੀ ਤਰ੍ਹਾਂ ਖਾਲਸੇ ਦਾ ਪਹਿਲੀ ਵਾਰ ਰਾਜ ਕਾਇਮ ਹੋ ਜਾਊਗਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਹ ਸਭ ਕੁਝ ਬਿਲਕੁਲ ਇੰਜ ਹੀ ਪਹਿਲਾਂ ਵੀ ਹੋ ਚੁੱਕਿਆ ਹੈ, ਕਿਉਂਕਿ ਇਹ ਸਭ ਗੱਲਾਂ ਅੰਗਰੇਜ਼ਾਂ ਨੂੰ ਪਤਾ ਲੱਗ ਗਈਆਂ ਸੀ। ਇਸ ਕਰਕੇ ਅੰਗਰੇਜ਼ਾਂ ਨੇ ਸੌ ਸਾਖੀ ਦੀਆਂ ਸੌ ਤੋਂ ਵੱਧ ਪੁਸਤਕਾਂ ਨੂੰ ਅੱਗ ਲਗਾ ਦਿੱਤੀ। ਸੌ ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਹੀ ਚਮਤਕਾਰੀ ਲਾਈਨਾਂ ਲਿਖੀਆਂ ਹੋਈਆਂ ਹਨ। ਇਹ ਲਾਈਨਾਂ ਹਨ: ਰਾਜ ਚਲਸੀ ਰੰਡੀ ਕਾ, ਫੌਜਾਂ ਚੜੇ ਹਰਮੰਦਰ ਮੇ, ਖੁਰ ਭੀਜੇ ਘੋੜੇ ਕਾ, ਹਰਮੰਦਰ ਮੇ ਆਣ, ਡਟ ਜਾਏਗਾ ਖਾਲਸਾ ਘੋਰ ਵਿਪਤ ਕੇ ਬਾਅਦ, ਖਵਾਰ ਹੋਏ ਸਭ ਮਿਲेंगे ਸਿੰਘ ਵਿਪਤ ਮੇ ਆਣ, ਤਬੇ ਮਾਝਾ ਮਾਲਵਾ ਦੁਆਬਾ, ਦੁਖੀ ਹੋਵੇ ਸਭ ਗ੍ਰਾਮ। ਇਹਨਾਂ ਲਾਈਨਾਂ ਦਾ ਸਾਫ਼-ਸਾਫ਼ ਮਤਲਬ ਇਹ ਹੈ ਕਿ ਹਿੰਦੁਸਤਾਨ ਦੇ ਉੱਤੇ ਇੱਕ ਰੰਡੀ ਦਾ ਰਾਜ ਹੋਵੇਗਾ। ਇੱਥੇ ਰੰਡੀ ਇੰਦਰਾ ਗਾਂਧੀ ਨੂੰ ਕਿਹਾ ਗਿਆ ਹੈ ਤੇ ਇਸ ਦੇ ਰਾਜ ਵਿੱਚ ਫੌਜਾਂ ਹਰਮੰਦਰ ਸਾਹਿਬ ਤੇ ਚੜ੍ਹ ਕੇ ਆਉਣਗੀਆਂ ਤੇ ਇੰਨਾ ਜ਼ਿਆਦਾ ਖੂਨ ਡੁੱਲੇਗਾ ਕਿ ਘੋੜੇ ਦਾ ਖੁਰ ਵੀ ਖੂਨ ਵਿੱਚ ਭਿੱਜ ਜਾਵੇਗਾ ਇਸ ਘਟਨਾ ਤੋਂ ਬਾਅਦ ਅਜੋਕੇ ਪੰਜਾਬ ਦਾ ਮਾਝਾ, ਮਾਲਵਾ, ਦੁਆਬਾ ਸਾਰਾ ਪੰਜਾਬ ਪੂਰੀ ਤਰ੍ਹਾਂ ਦੁਖੀ ਹੋ ਜਾਊਗਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਉੱਨੀ ਸੌ ਚੁਰਾਸੀ ਵਿੱਚ ਪੰਜਾਬ ਨੇ ਬਹੁਤ ਦੁੱਖ ਝੱਲਿਆ, ਇਹਨਾਂ ਲਾਈਨਾਂ ਵਿੱਚ ਇਸੇ ਦਾ ਹੀ ਜ਼ਿਕਰ ਕੀਤਾ ਗਿਆ ਹੈ। ਸੌ ਸਾਖੀ ਵਿੱਚ ਸੰਤ ਭਿੰਡਰਾਂ ਵਾਲੇ ਦਾ ਜ਼ਿਕਰ ਵੀ ਪਹਿਲਾਂ ਹੀ ਕਰ ਦਿੱਤਾ ਗਿਆ ਸੀ। ਸੰਤ ਭਿੰਡਰਾਂ ਵਾਲੇ ਬਾਰੇ ਸੌ ਸਾਖੀ ਵਿੱਚ ਲਿਖੀਆਂ ਗਈਆਂ ਲਾਈਨਾਂ ਹਨ, ਤਬੀ ਇੱਕ ਖਾਲਸਾ ਪ੍ਰਗਟ ਹੋਵੇ, ਕਿਲਾ ਬਣਾਵੇ ਹਰਮੰਦਰ ਕੋ ਆਣ। ਇਹਨਾਂ ਲਾਈਨਾਂ ਦਾ ਇੱਕ ਸਾਫ਼ ਮਤਲਬ ਇਹ ਹੈ ਕਿ ਇੱਕ ਖਾਲਸਾ ਪ੍ਰਗਟ ਹੋਵੇਗਾ ਜੋ ਹਰਮੰਦਰ ਸਾਹਿਬ ਨੂੰ ਕਿਲਾ ਬਣਾ ਦੇਵੇਗਾ ਤੇ ਬਹਾਦਰੀ ਨਾਲ ਦੁਸ਼ਮਣ ਦਾ ਮੁਕਾਬਲਾ ਕਰੇਗਾ। ਇਹ ਤਾਂ ਸਭ ਉਹ ਘਟਨਾਵਾਂ ਸੀ ਜੋ ਕਿ ਪਹਿਲਾਂ ਹੋ ਚੁੱਕੀਆਂ ਹਨ। ਹੁਣ ਆਪਾਂ ਉਹਨਾਂ ਘਟਨਾਵਾਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਦਾ ਜ਼ਿਕਰ ਸੌ ਸਾਖੀ ਵਿੱਚ ਕੀਤਾ ਗਿਆ ਹੈ ਤੇ ਉਹ ਘਟਨਾਵਾਂ ਆਉਣ ਵਾਲੇ ਸਮੇਂ ਵਿੱਚ ਹੋਣ ਵਾਲੀਆਂ ਹਨ। ਤੇ ਸੌ ਸਾਖੀ ਵਿੱਚ ਆਉਣ ਵਾਲੇ ਸਮੇਂ ਬਾਰੇ ਜੋ ਭਿਆਨਕ ਲਾਈਨਾਂ ਲਿਖੀਆਂ ਗਈਆਂ ਹਨ, ਉਹ ਲਾਈਨਾਂ ਕੁਝ ਇਸ ਤਰ੍ਹਾਂ ਹਨ। ਤਬੀ ਰੂਸ ਚੀਨ ਹਿੰਦ ਮੇ ਚੜ੍ਹ ਆਵੇ, ਘੋਰ ਯੁੱਧ ਮਚ ਕਰ ਸੱਤਰ ਕਰੋੜ ਸੇ ਸਤਾਰਾਂ ਕਰੋੜ ਬਚ ਜਾਵੇ, ਦਿੱਲੀ ਤਖਤ ਪਰ ਬੈਠ ਜਾਵੇ ਗੁਰੂ ਕੀ ਫੌਜ, ਤਬੇ ਸਬੇ ਅੰਮ੍ਰਿਤ ਪਾਨ ਕਰੇ, ਤਬੇ ਚਲੇ ਜੋ ਪੰਥ ਕਾ ਜਮ ਬਾਣ ਨਾ ਪਾਵੇ, ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ, ਲੰਗਰ ਸਭੇ ਖਾਵੇ, ਤਬੀ ਕਲਯੁਗ ਮੇ ਸਤਯੁਗ ਹਸੀ ਆਨ। ਇਹਨਾਂ ਲਾਈਨਾਂ ਦਾ ਇਹ ਮਤਲਬ ਹੈ ਕਿ ਖਾਲਸਾ ਆਪਦੇ ਹੱਕਾਂ ਲਈ ਲੜ ਰਿਹਾ ਹੋਵੇਗਾ, ਉਦੋਂ ਹੀ ਰੂਸ ਤੇ ਚੀਨ ਮਿਲ ਕੇ ਭਾਰਤ ਉੱਤੇ ਹਮਲਾ ਕਰ ਦੇਣਗੇ ਤੇ ਫਿਰ ਸੱਤਰ ਕਰੋੜ ਲੋਕਾਂ ਵਿੱਚੋਂ ਸਿਰਫ ਸਤਾਰਾਂ ਕਰੋੜ ਲੋਕ ਹੀ ਬਚ ਸਕਣਗੇ ਤੇ ਇਸ ਖਤਰਨਾਕ ਯੁੱਧ ਵਿੱਚ ਢਾਈ ਲੱਖ ਖਾਲਸਾ ਸ਼ਹੀਦ ਹੋ ਜਾਊਗਾ। ਇਹ ਭਿਆਨਕ ਯੁੱਧ ਤੋਂ ਬਾਅਦ ਖਾਲਸੇ ਦੀ ਜਿੱਤ ਹੋ ਜਾਊਗੀ ਤੇ ਉਹ ਦਿੱਲੀ ਦੇ ਤਖਤ ਉੱਤੇ ਬੈਠ ਜਾਊਗਾ। ਜਦੋਂ ਖਾਲਸੇ ਦਾ ਰਾਜ ਆਊਗਾ, ਉਦੋਂ ਕੋਈ ਵੀ ਭੁੱਖਾ ਨੰਗਾ ਨਹੀਂ ਰਹੂਗਾ, ਸਭ ਰੱਜ ਕੇ ਖਾਣਗੇ ਤੇ ਕਲਯੁਗ ਵਿੱਚ ਵੀ ਸਤਯੁਗ ਵਾਲਾ ਮਾਹੌਲ ਹੋਊਗਾ। ਇਸ ਤੋਂ ਇਲਾਵਾ ਸੌ ਸਾਖੀ ਵਿੱਚ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਲਿਖੀਆਂ ਹੋਈਆਂ ਹਨ ਜੋ ਕਿ ਖਾਲਸੇ ਦੇ ਆਉਣ ਵਾਲੇ ਪੰਦਰਾਂ ਹਜ਼ਾਰ ਸਾਲਾਂ ਬਾਰੇ ਜ਼ਿਕਰ ਕਰਦੀਆਂ ਹਨ। ਸੌ ਸਾਖੀ ਵਿੱਚ ਲਿਖੀ ਹੋਈ ਇੱਕ ਹੋਰ ਘਟਨਾ ਜੋ ਕਿ ਕਾਫੀ ਹੈਰਾਨ ਕਰਨ ਵਾਲੀ ਹੈ। ਸੌ ਸਾਖੀ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਖਤਮ ਹੋਣ ਦੀ ਤਰੀਕ ਪਹਿਲਾਂ ਹੀ ਲਿਖੀ ਜਾ ਚੁੱਕੀ ਸੀ। ਗੁਰੂ ਜੀ ਦੇ ਇਹ ਵੀ ਵਚਨ ਹਨ ਕਿ ਛਿਆਨਵੇਂ ਕਰੋੜ ਖਾਲਸਾ ਆਵੇਗਾ ਤੇ ਉਹ ਪੂਰੀ ਦੁਨੀਆ ਉੱਤੇ ਰਾਜ ਕਰੇਗਾ। ਹੁਣ ਬਹੁਤ ਸਾਰੇ ਲੋਕਾਂ ਦੀ ਸੋਚ ਤਾਂ ਇਹ ਹੋਊਗੀ ਕਿ ਮੁੱਠੀ ਭਰ ਸਿੱਖ ਪੂਰੀ ਦੁਨੀਆ ਉੱਤੇ ਰਾਜ ਕਿਵੇਂ ਕਰ ਸਕਣਗੇ। ਤੇ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਵੱਡੀਆਂ ਵੱਡੀਆਂ ਖੂਫੀਆ ਏਜੰਸੀਆਂ ਵੀ ਖਾਲਿਸਤਾਨ ਦੀ ਹਮਾਇਤ ਨਾਲ ਖੜੀਆਂ ਹੋ ਰਹੀਆਂ ਹਨ।
ਜੀ ਵੀਰੋ, ਐਸੀ ਜੀ ਅੱਜ ਦੀ ਵੀਡੀਓ। ਤੇ ਤੁਸੀਂ ਦੇਖੋ, ਗੁਰੂ ਗੋਬਿੰਦ ਸਿੰਘ ਜੀ ਦੀਆਂ ਅਸੀਂ ਬੜੀਆਂ ਭਵਿੱਖਬਾਣੀਆਂ, ਬਹੁਤ ਜ਼ਿਆਦਾ ਉਹਨਾਂ ਦੀਆਂ ਜਿਹੜੀਆਂ ਪ੍ਰੈਡਿਕਸ਼ਨ ਨੇ, ਉਹ ਸਾਨੂੰ ਸੱਚ ਸਾਬਤ ਹੁੰਦੀਆਂ ਹੋਈਆਂ ਨਜ਼ਰ ਆਈਆਂ, ਅਸੀਂ ਦੇਖਿਆ। ਤੇ ਤੁਸੀਂ ਦੇਖੋ ਕਿ ਜਦੋਂ ਉਹਨਾਂ ਨੇ ਲਿਖਿਆ, ਅਸੀਂ ਸੌ ਸਾਖੀ ਦੇ ਅੰਦਰ ਦੇਖੀਏ ਕਿ ਭਾਰਤ ਤੇ ਪਾਕਿਸਤਾਨ ਦੇ ਜਿਹੜੇ ਹਾਲਾਤ ਨੇ, ਬਹੁਤ ਜ਼ਿਆਦਾ ਜੰਗਾਂ ਹੋਣਗੀਆਂ, ਹਾਲਾਤ ਬਹੁਤ ਜ਼ਿਆਦਾ ਖਰਾਬ ਹੋਣਗੇ। ਤੇ ਪਹਿਲਗਾਮ ਹਮਲੇ ਤੋਂ ਬਾਅਦ ਇਹ ਚੀਜ਼ਾਂ ਸਾਨੂੰ ਨਜ਼ਰ ਆਉਂਦੀਆਂ ਨਜ਼ਰ ਆ ਬਿਲਕੁਲ ਵੀ ਸਾਨੂੰ ਸਾਹਮਣੇ ਬਹੁਤ ਕਲੀਅਰ ਹੋ ਗਿਆ ਕਿ ਇਹ ਚੀਜ਼ਾਂ ਨਜ਼ਰ ਆ ਰਹੀਆਂ ਨੇ ਕਿ ਹਾਲਾਤ ਕਿੰਨੇ ਕੁ ਕਸ਼ੀਦਾ ਹੋ ਗਏ ਨੇ, ਹਾਲਾਤ ਕਿੰਨੀ ਕੁ ਕਸ਼ੀਦਗੀ ਇਖਤਿਆਰ ਕਰ ਚੁੱਕੇ ਨੇ। ਤੇ ਇਹ ਚੀਜ਼ ਬਿਲਕੁਲ ਬਹੁਤ ਜ਼ਿਆਦਾ ਗਲਤ ਹੈ ਕਿ ਅਗਰ ਭਾਰਤ ਦੇ ਅੰਦਰ ਕਦੀ ਵੀ ਕਿਸੇ ਤਰ੍ਹਾਂ ਦੀ ਕੋਈ ਐਕਟੀਵਿਟੀ ਇੰਜ ਦੀ ਹੁੰਦੀ ਹੈ, ਕੋਈ ਵੀ ਹਮਲਾ ਹੁੰਦਾ ਹੈ ਤੇ ਪਾਕਿਸਤਾਨ ਨੂੰ ਇਨਵੋਲਵ ਕੀਤਾ ਜਾਂਦਾ ਹੈ ਬਿਨਾਂ ਕਿਸੇ ਸਬੂਤ ਤੋਂ, ਤੇ ਇਹ ਕਿਹਾ ਜਾਂਦਾ ਹੈ ਕਿ ਅਸੀਂ ਆਪਣੇ ਮੁਆਹਿਦੇ ਖਤਮ ਕਰਨੇ ਆ, ਅਸੀਂ ਜੰਗ ਦਾ ਐਲਾਨ ਕਰਨੇ ਆ। ਜੰਗਾਂ ਲਾਣੀਆਂ ਬਿਲਕੁਲ ਸੌਖੀਆਂ ਨਹੀਂ ਹੈਗੀਆਂ। ਇਸ ਟਾਈਮ ਤੇ ਦੋਨੋਂ ਮੁਲਕ ਐਟਮੀ ਤਾਕਤ ਮੁਲਕ ਨੇ, ਦੋਨੋਂ ਮੁਲਕ ਬਹੁਤ ਜ਼ਿਆਦਾ ਪਾਵਰਫੁਲ ਨੇ ਤੇ ਸਿਰਫ ਚੰਦ ਘੰਟਿਆਂ ਦੀ ਖੇਲ ਹੈ, ਮੁਲਕ ਦਾ ਪਤਾ ਵੀ ਨਹੀਂ ਚੱਲਦਾ ਕਿ ਹੋਇਆ ਕੀ ਹੈ। ਤੇ ਦੇਖਣਾ ਚਾਹੀਦਾ ਹੈ, ਇਸ ਚੀਜ਼ ਦੀ ਜਾਂਚ ਪੜਤਾਲ ਕਰਨੀ ਚਾਹੀਦੀ ਹੈ ਕਿ ਹਮਲਾ ਵਾਕਈ ਪਾਕਿਸਤਾਨ ਦੀ ਤਰਫੋਂ ਹੋਇਆ, ਪਾਕਿਸਤਾਨ ਇਹਦੇ ਅੰਦਰ ਇਨਵੋਲਵ ਸੀ। ਇੰਜ ਦੇ ਇੰਜ ਦੇ ਜਿਹੜੇ ਹਮਲੇ ਨੇ ਪਾਕਿਸਤਾਨ ਦੇ ਅੰਦਰ ਬਹੁਤ ਜ਼ਿਆਦਾ ਹੋਏ ਨੇ, ਲੇਕਿਨ ਪਾਕਿਸਤਾਨ ਨੇ ਕਦੀ ਵੀ ਰਾਅ ਨੂੰ ਜਾਂ ਭਾਰਤ ਸਰਕਾਰ ਨੂੰ, ਗੋਦੀ ਮੀਡੀਆ ਨੂੰ ਕਦੀ ਵੀ ਇਨਵੋਲਵ ਨਹੀਂ ਕੀਤਾ ਕਿ ਤੁਸੀਂ ਇਹਦੇ ਅੰਦਰ ਇਨਵੋਲਵ ਹੋ। ਤੇ ਇਹ ਚੀਜ਼ ਬਿਲਕੁਲ ਗਲਤ ਹੈ ਕਿ ਤੁਸੀਂ ਇਲਜ਼ਾਮ ਲਾਓ, ਤੁਸੀਂ ਆਪਣੇ ਲੋਕਾਂ ਦੀ ਸਿੰਪਥੀ ਗੇਨ ਕਰਨ ਵਾਸਤੇ, ਤੁਸੀਂ ਆਪਣੇ ਲੋਕਾਂ ਅੱਗੇ ਪੋਲਿਟਿਕਸ ਖੇਲਣ ਵਾਸਤੇ ਪਾਕਿਸਤਾਨ ਦਾ ਨਾਮ ਲਾਓ ਤੇ ਤੁਸੀਂ ਇਹ ਕਹੋ ਕਿ ਅਸੀਂ ਜੰਗਾਂ ਕਰਾਂਗੇ। ਇਹ ਚੀਜ਼ਾਂ ਬਹੁਤ ਗਲਤ ਨੇ। ਤੇ ਖਾਲਸਾ ਰਾਜ, ਖਾਲਸੇ ਰਾਜ ਦੀ ਸ਼ੁਰੂਆਤ ਹੋ ਗਈ ਹੈ। ਖਾਲਸਾ ਰਾਜ ਆਏਗਾ ਤੇ ਖਾਲਸਾ ਰਾਜ ਛਾਏਗਾ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।